ਤਰਨਤਾਰਨ ਦੀਆਂ ਪੰਚਾਇਤਾਂ ਨੂੰ ਜਿਹੜਾ ਕਿ ਲਗਾਤਾਰ ਆਮ ਆਦਮੀ ਪਾਰਟੀ ਵੱਡੇ ਗੱਫੇ ਦੇ ਰਹੀ ਹੈ, ਪਰੰਤੂ ਦੂਜੇ ਪਾਸੇ ਉੱਥੇ ਹੀ ਕਈ ਸਵਾਲ ਉੱਠਦੇ ਹੋਏ ਨਜ਼ਰ ਆ ਰਹੇ ਨੇ ਕਿ ਤਰਨਤਾਰਨ ਨੂੰ ਹੀ ਕਿਉਂ, ਬਾਕੀ ਪੰਚਾਇਤਾਂ ਨੂੰ ਕਿਉਂ ਨਹੀਂ ਸਰਕਾਰ ਜਿਹੜਾ ਕਿ ਇਹ ਗੱਫੇ ਵੰਡ ਰਹੀ। ਤੇ ਜਿਸ ਦੇ ਦੌਰਾਨ ਅਰਸ਼ਦੀਪ ਕਲੇਰ ਦਾ ਬਿਆਨ ਸਾਹਮਣੇ ਆ ਰਿਹਾ, ਸਰਕਾਰ ਦੇ ਉੱਤੇ ਕਈ ਸਵਾਲ ਉਹਨਾਂ ਨੇ ਚੱਕੇ ਨੇ। ਉਹਨਾਂ ਦਾ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਦੀ ਇੱਕ ਫੂਕ ਨਿਕਲੀ ਹੈ ਤੇ ਜਿਸ ਦੇ ਦੌਰਾਨ ਉੱਥੇ ਹੀ ਕਈ ਸਵਾਲ ਹੈ ਜਿਹੜੇ ਕਿ ਉਹਨਾਂ ਦੇ ਵੱਲੋਂ ਕੀਤੇ ਜਾ ਰਹੇ ਨੇ। ਤੇ ਉਹਨਾਂ ਦਾ ਕਹਿਣਾ ਹੈ ਕਿ ਇਹ ਪੰਜਾਬ ਹੈ ਤੇ ਜੇਕਰ ਜਿਹੋ ਜਿਹਾ ਕਰੋਗੇ ਉਹੋ ਜਿਹਾ ਤੁਹਾਨੂੰ ਜ਼ਰੂਰ ਮਿਲੇਗਾ। ਤੇ ਦੂਜੇ ਪਾਸੇ ਉੱਥੇ ਹੀ ਤਰਨਤਾਰਨ ਦੇ ਵਿੱਚ ਜਿਹੜਾ ਕਿ ਆਮ ਆਦਮੀ ਪਾਰਟੀ ਨੂੰ ਲੈ ਕੇ ਵੱਡਾ ਪਰਦਾਫਾਸ਼ ਕਲੇਰ ਦੇ ਵੱਲੋਂ ਕੀਤਾ ਗਿਆ ਹੈ। ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਅੱਜ ਕੱਲ੍ਹ ਤਰਨ ਤਾਰਨ ਦੀਆਂ ਪੰਚਾਇਤਾਂ ਨੂੰ ਗੱਫੇ ਵੰਡ ਰਹੇ। ਕਿਸੇ ਪੰਚਾਇਤ ਨੂੰ 20 ਲੱਖ, 25 ਲੱਖ। ਵੈਸੇ ਤਾਂ ਬੜੀ ਚੰਗੀ ਗੱਲ ਹੈ ਅਗਰ ਪੰਜਾਬ ਦੇ ਲੋਕਾਂ ਤੱਕ ਸਰਕਾਰੀ ਪੈਸਾ ਪਹੁੰਚੇ, ਡਿਵੈਲਪਮੈਂਟ ਹੋਵੇ, ਪਰ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਇਹ ਦੱਸ ਸਕਦੀ ਹੈ ਕਿ ਹੜ੍ਹਾਂ ਦੇ ਪ੍ਰਭਾਵ ਹੇਠ ਤਕਰੀਬਨ ਤਕਰੀਬਨ ਪੰਜਾਬ ਦੇ 1700 ਪਿੰਡ ਨੇ, 300 ਪਿੰਡ ਤਾਂ ਐਸੇ ਨੇ ਜਿਹੜੇ ਬਿਲਕੁਲ ਹੀ ਬਰਬਾਦ ਹੋ ਗਏ। ਫਿਰ ਇਹ ਜਿਹੜਾ ਪੈਸਾ ਹੈ, ਇਹ ਇਕੱਲਾ ਤਰਨ ਤਾਰਨ 'ਚ ਕਿਉਂ ਵੰਡਿਆ ਜਾ ਰਿਹਾ? ਕੀ ਸਿਰਫ ਤੇ ਸਿਰਫ ਬਾਈ ਇਲੈਕਸ਼ਨ ਨਿਸ਼ਾਨਾ? ਕੀ ਸਰਕਾਰ ਦਾ ਮਿਆਰ ਇੰਨਾ ਨੀਚੇ ਜਾ ਚੁੱਕਿਆ ਕਿ ਸਾਰੇ ਪੰਜਾਬ ਨੂੰ ਛੱਡ ਕੇ ਸਿਰਫ ਵੋਟਾਂ ਲੈਣ ਦੇ ਲਈ ਤਰਨ ਤਾਰਨ ਦੀਆਂ ਪੰਚਾਇਤਾਂ ਨੂੰ ਪੈਸਾ ਦਿੱਤਾ ਜਾ ਰਿਹਾ? ਮੁੱਖ ਮੰਤਰੀ ਸਾਹਿਬ, ਕੀ ਸਰਕਾਰਾਂ ਇਸ ਤਰੀਕੇ ਕੰਮ ਕਰਦੀਆਂ ਨੇ? ਆਮ ਆਦਮੀ ਪਾਰਟੀ ਦੀ ਸਰਕਾਰ ਦੇ ਉੱਤੇ ਬਹੁਤ ਵੱਡੇ ਇਲਜ਼ਾਮ ਨੇ। 12,000 ਕਰੋੜ ਆਪਦਾ ਦਾ ਪੈਸਾ, ਡਿਜ਼ਾਸਟਰ ਮੈਨੇਜਮੈਂਟ ਫੰਡ ਤੁਸੀਂ ਖਾ ਗਏ, ਕੈਗ ਦੀ ਰਿਪੋਰਟ ਕਹਿੰਦੀ ਹੈ, ਦੇਸ਼ ਦੇ ਪ੍ਰਧਾਨ ਮੰਤਰੀ ਕਹਿੰਦੇ ਨੇ, ਉਹਦਾ ਹਿਸਾਬ ਨਹੀਂ ਦਿੱਤਾ ਜਾ ਰਿਹਾ। ਤੇ ਹੁਣ ਇਸ ਆਪਦਾ ਦੇ ਵਿੱਚ ਤੁਸੀਂ ਲੋਕਾਂ ਤੋਂ ਹੜ੍ਹਾਂ ਦੇ ਨਾਂ ਤੇ ਪੈਸਾ ਇਕੱਠਾ ਕਰਕੇ ਕੀ ਸਾਰਾ ਧਿਆਨ ਸਰਕਾਰ ਦਾ ਬਾਈ ਇਲੈਕਸ਼ਨ ਦੇ ਉੱਤੇ ਹੈ? ਕਿਉਂਕਿ ਜਿਹੜੀ ਪਿਛਲੇ ਦਿਨੀ ਮੁੱਖ ਮੰਤਰੀ ਸਾਹਿਬ ਨੇ ਇੱਕ ਐਲਾਨ ਕੀਤਾ ਸੀ ਕਿ ਜੀ ਸਿਹਤ ਬੀਮਾ ਯੋਜਨਾ ਮੈਂ 10 ਲੱਖ ਤੱਕ ਦਿਆਂਗਾ, ਉਹ ਵੀ ਸਰਕਾਰ ਨੇ ਵਾਪਸ ਲੈ ਲਈ ਕਿ ਹੜ੍ਹਾਂ ਕਰਕੇ ਉਹ ਨਹੀਂ ਦਿੱਤਾ ਜਾ ਸਕਦਾ। ਪਰ ਤਰਨ ਤਾਰਨ ਦੇ ਵਿੱਚ ਉਹਦੀ ਰਜਿਸਟ੍ਰੇਸ਼ਨ ਜਾਰੀ ਹੈ। ਮਤਲਬ ਤਰਨ ਤਾਰਨ ਦੇ ਉੱਤੇ ਹੀ ਸਰਕਾਰ ਦਾ ਸਾਰਾ ਫੋਕਸ ਹੈ, ਕਿਉਂਕਿ ਸਰਕਾਰ ਫੇਲ ਹੋ ਚੁੱਕੀ ਹੈ। ਸਰਕਾਰ ਨੂੰ ਪਤਾ ਹੈ ਕਿ ਪੰਜਾਬੀਆਂ ਨੇ ਹੁਣ ਮੂੰਹ ਨਹੀਂ ਲਾਉਣਾ, ਇਸ ਲਈ ਤਰਨ ਤਾਰਨ ਦੇ ਲੋਕਾਂ ਨੂੰ ਤੁਸੀਂ ਸੋਚਦੇ ਹੋ ਕਿ ਪੰਚਾਇਤਾਂ ਨੂੰ 20-20, 25-25 ਲੱਖ ਦੇ ਦਿਓਗੇ ਤੇ ਲੋਕ ਭੁੱਲ ਜਾਣਗੇ। ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਆਮ ਆਦਮੀ ਪਾਰਟੀ ਦੀ ਸਰਕਾਰ ਇਹ ਸਮਝ ਲੇ ਕਿ ਇਹ ਪੰਜਾਬ ਹੈ, ਪੰਜਾਬ ਨੂੰ ਜਿਹਨੇ ਦਗਾ ਦਿੱਤਾ ਹੈ ਪੰਜਾਬ ਨੇ ਉਹਨੂੰ ਕਦੇ ਮਾਫ ਨਹੀਂ ਕੀਤਾ। ਤੇ ਇਹ ਉਹ ਆਮ ਆਦਮੀ ਪਾਰਟੀ ਹੈ ਜਿਹੜੀ ਬਿਪਤਾ ਦੇ ਸਮੇਂ 'ਚ ਨਾਲੇ ਤਾਂ ਭੱਜ ਕੇ ਖੜੀ ਹੋ ਗਈ, ਨਾਲੇ 12,000 ਕਰੋੜ ਆਪਦਾ ਦਾ ਪੈਸਾ ਖਾ ਗਈ। ਤੁਹਾਨੂੰ ਪੰਜਾਬੀਆਂ ਨੇ ਮਾਫ ਨਹੀਂ ਕਰਨਾ। ਪਰ ਇਹ ਜੋ ਕੁਝ ਸਰਕਾਰੀ ਪੈਸੇ ਦੀ ਦੁਰਵਰਤੋਂ ਸਿਰਫ ਇੱਕ ਬਾਈ ਇਲੈਕਸ਼ਨ ਜਿੱਤਣ ਕਰਕੇ ਕੀਤੀ ਜਾ ਰਹੀ ਹੈ, ਇਹਦੇ ਲਈ ਲੋਕ ਤੁਹਾਡੇ ਤੋਂ ਜਵਾਬ ਮੰਗਣਗੇ। ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਅੱਜ ਕੱਲ੍ਹ ਤਰਨ ਤਾਰਨ ਦੀਆਂ ਪੰਚਾਇਤਾਂ ਨੂੰ ਗੱਫੇ ਵੰਡ ਰਹੇ। ਕਿਸੇ ਪੰਚਾਇਤ ਨੂੰ 20 ਲੱਖ, 25 ਲੱਖ। ਵੈਸੇ ਤਾਂ ਬੜੀ ਚੰਗੀ ਗੱਲ ਹੈ ਅਗਰ ਪੰਜਾਬ ਦੇ ਲੋਕਾਂ ਤੱਕ ਸਰਕਾਰੀ ਪੈਸਾ ਪਹੁੰਚੇ, ਡਿਵੈਲਪਮੈਂਟ ਹੋਵੇ, ਪਰ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਇਹ ਦੱਸ ਸਕਦੀ ਹੈ ਕਿ ਹੜ੍ਹਾਂ ਦੇ ਪ੍ਰਭਾਵ ਹੇਠ ਤਕਰੀਬਨ ਤਕਰੀਬਨ ਪੰਜਾਬ ਦੇ 1700 ਪਿੰਡ ਨੇ, 300 ਪਿੰਡ ਤਾਂ ਐਸੇ ਨੇ ਜਿਹੜੇ ਬਿਲਕੁਲ ਹੀ ਬਰਬਾਦ ਹੋ ਗਏ। ਫਿਰ ਇਹ ਜਿਹੜਾ ਪੈਸਾ ਹੈ, ਇਹ ਇਕੱਲਾ ਤਰਨ ਤਾਰਨ 'ਚ ਕਿਉਂ ਵੰਡਿਆ ਜਾ ਰਿਹਾ? ਕੀ ਸਿਰਫ ਤੇ ਸਿਰਫ ਬਾਈ ਇਲੈਕਸ਼ਨ ਨਿਸ਼ਾਨਾ? ਕੀ ਸਰਕਾਰ ਦਾ ਮਿਆਰ ਇੰਨਾ ਨੀਚੇ ਜਾ ਚੁੱਕਿਆ ਕਿ ਸਾਰੇ ਪੰਜਾਬ ਨੂੰ ਛੱਡ ਕੇ ਸਿਰਫ ਵੋਟਾਂ ਲੈਣ ਦੇ ਲਈ ਤਰਨ ਤਾਰਨ ਦੀਆਂ ਪੰਚਾਇਤਾਂ ਨੂੰ ਪੈਸਾ ਦਿੱਤਾ ਜਾ ਰਿਹਾ? ਮੁੱਖ ਮੰਤਰੀ ਸਾਹਿਬ, ਕੀ ਸਰਕਾਰਾਂ ਇਸ ਤਰੀਕੇ ਕੰਮ ਕਰਦੀਆਂ ਨੇ? ਆਮ ਆਦਮੀ ਪਾਰਟੀ ਦੀ ਸਰਕਾਰ ਦੇ ਉੱਤੇ ਬਹੁਤ ਵੱਡੇ ਇਲਜ਼ਾਮ ਨੇ। 12,000 ਕਰੋੜ ਆਪਦਾ ਦਾ ਪੈਸਾ, ਡਿਜ਼ਾਸਟਰ ਮੈਨੇਜਮੈਂਟ ਫੰਡ ਤੁਸੀਂ ਖਾ ਗਏ, ਕੈਗ ਦੀ ਰਿਪੋਰਟ ਕਹਿੰਦੀ ਹੈ, ਦੇਸ਼ ਦੇ ਪ੍ਰਧਾਨ ਮੰਤਰੀ ਕਹਿੰਦੇ ਨੇ, ਉਹਦਾ ਹਿਸਾਬ ਨਹੀਂ ਦਿੱਤਾ ਜਾ ਰਿਹਾ। ਤੇ ਹੁਣ ਇਸ ਆਪਦਾ ਦੇ ਵਿੱਚ ਤੁਸੀਂ ਲੋਕਾਂ ਤੋਂ ਹੜ੍ਹਾਂ ਦੇ ਨਾਂ ਤੇ ਪੈਸਾ ਇਕੱਠਾ ਕਰਕੇ ਕੀ ਸਾਰਾ ਧਿਆਨ ਸਰਕਾਰ ਦਾ ਬਾਈ ਇਲੈਕਸ਼ਨ ਦੇ ਉੱਤੇ ਹੈ? ਕਿਉਂਕਿ ਜਿਹੜੀ ਪਿਛਲੇ ਦਿਨੀ ਮੁੱਖ ਮੰਤਰੀ ਸਾਹਿਬ ਨੇ ਇੱਕ ਐਲਾਨ ਕੀਤਾ ਸੀ ਕਿ ਜੀ ਸਿਹਤ ਬੀਮਾ ਯੋਜਨਾ ਮੈਂ 10 ਲੱਖ ਤੱਕ ਦਿਆਂਗਾ, ਉਹ ਵੀ ਸਰਕਾਰ ਨੇ ਵਾਪਸ ਲੈ ਲਈ ਕਿ ਹੜ੍ਹਾਂ ਕਰਕੇ ਉਹ ਨਹੀਂ ਦਿੱਤਾ ਜਾ ਸਕਦਾ। ਪਰ ਤਰਨ ਤਾਰਨ ਦੇ ਵਿੱਚ ਉਹਦੀ ਰਜਿਸਟ੍ਰੇਸ਼ਨ ਜਾਰੀ ਹੈ। ਮਤਲਬ ਤਰਨ ਤਾਰਨ ਦੇ ਉੱਤੇ ਹੀ ਸਰਕਾਰ ਦਾ ਸਾਰਾ ਫੋਕਸ ਹੈ, ਕਿਉਂਕਿ ਸਰਕਾਰ ਫੇਲ ਹੋ ਚੁੱਕੀ ਹੈ। ਸਰਕਾਰ ਨੂੰ ਪਤਾ ਹੈ ਕਿ ਪੰਜਾਬੀਆਂ ਨੇ ਹੁਣ ਮੂੰਹ ਨਹੀਂ ਲਾਉਣਾ, ਇਸ ਲਈ ਤਰਨ ਤਾਰਨ ਦੇ ਲੋਕਾਂ ਨੂੰ ਤੁਸੀਂ ਸੋਚਦੇ ਹੋ ਕਿ ਪੰਚਾਇਤਾਂ ਨੂੰ 20-20, 25-25 ਲੱਖ ਦੇ ਦਿਓਗੇ ਤੇ ਲੋਕ ਭੁੱਲ ਜਾਣਗੇ। ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਆਮ ਆਦਮੀ ਪਾਰਟੀ ਦੀ ਸਰਕਾਰ ਇਹ ਸਮਝ ਲੇ ਕਿ ਇਹ ਪੰਜਾਬ ਹੈ, ਪੰਜਾਬ ਨੂੰ ਜਿਹਨੇ ਦਗਾ ਦਿੱਤਾ ਹੈ, ਪੰਜਾਬ ਨੇ ਉਹਨੂੰ ਕਦੇ ਮਾਫ ਨਹੀਂ ਕੀਤਾ। ਤੇ ਇਹ ਉਹ ਆਮ ਆਦਮੀ ਪਾਰਟੀ ਹੈ ਜਿਹੜੀ ਬਿਪਤਾ ਦੇ ਸਮੇਂ 'ਚ ਨਾਲੇ ਤਾਂ ਭੱਜ ਕੇ ਖੜੀ ਹੋ ਗਈ, ਨਾਲੇ 12,000 ਕਰੋੜ ਆਪਦਾ ਦਾ ਪੈਸਾ ਖਾ ਗਈ। ਤੁਹਾਨੂੰ ਪੰਜਾਬੀਆਂ ਨੇ ਮਾਫ ਨਹੀਂ ਕਰਨਾ। ਪਰ ਇਹ ਜੋ ਕੁਝ ਸਰਕਾਰੀ ਪੈਸੇ ਦੀ ਦੁਰਵਰਤੋਂ ਸਿਰਫ ਇੱਕ ਬਾਈ ਇਲੈਕਸ਼ਨ ਜਿੱਤਣ ਕਰਕੇ ਕੀਤੀ ਜਾ ਰਹੀ ਹੈ, ਇਹਦੇ ਲਈ ਲੋਕ ਤੁਹਾਡੇ ਤੋਂ ਜਵਾਬ ਮੰਗਣਗੇ।